ਮੇਰੇ ਕੁਕੀ ਨੇ ਅੱਪਾ ਜੀ ਜੀ ਨਸੀਰ ਦਾ ਪੁੱਤ ਉਹ ਰਸੈਂਟ ਨਾਲ ਛੁੱਟਿਆ ਕਈ ਸਾਲਾਂ ਨੂੰ ਫੈਸਲ ਦੇ ਸੁਲਫੇਸ਼ ਤੁਸੀਂ ਜੀ ਨਸੀਰ ਦਾ ਤੇ ਕਈ ਦਿਨ ਦੇ ਚਾਹ ਹੋ ਜਾਂਦਾ ਸੀਗਾ ਕਾਰਾਂ ਕਿ ਕਿਥੇ ਹੋਈ ਹਾਲੀ ਨੂੰ ਮੇਰੀ ਕਿ ਅਸੀਂ ਚਾਪੜਿਆ ਮਾਰਨ ਦੀ ਕੋਸ਼ਿਸ਼ ਕਰਨੀ ਜਾਂ ਕੁਝ ਨਾ ਕੋਈ ਨਾ ਕੋਈ ਕੋਡਾ ਬੇਟਾ ਸੀਗਾ ਹਾਂਜੀ ਮੇਰਾ ਬੇਟਾ ਸੀ ਕਿਸ ਤਰ੍ਹਾਂ ਹੋ ਗਿਆ ਸਾਰਾ ਕੁਝ ਉੱਧਰ ਹੀ ਗਿਆ ਨਹੀਂ ਉਹ ਉੱਧਰ ਹੀ ਬਣਾਣੀ ਕੀ ਕੀ ਤਾਂ ਸਕੂਟਰੀ ਭਾਲਣਾ ਸੀ ਮੈਂ ਪਤਾ ਨਹੀਂ ਕੀ ਹੋਇਆ ਇਹਨਾਂ ਦਾ ਨਸ਼ਾਖਾਨ ਨੂੰ ਪੈਸੇ ਮੰਗਦਾ ਸੀ ਜੀ ਕਿ ਦਾਤੀਆਂ ਕੋਠੇ ਉਤੋਂ ਨਹੀਂ ਆਈਆਂ ਮੈਂ ਆਪਣਾ ਬਹਾ ਘੋਰ ਕੇ ਅੰਦਰ ਬਾੜੇ ਅੰਦਰ ਬਾੜੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਮੈਂ ਹਜ ਗਈ ਨਹੀਂ ਆਪੇ ਆ ਗਿਆ ਮੁੰਡਾ ਮੈਂ ਬਿਠਾ ਰਿਹਾ ਫੜ ਕੇ ਪਤਿਆਇਆ ਮੈਂ ਕਿਹਾ ਪਾਣੀ ਦੀ ਕੀ ਹੋ ਰਹੀ ਸੀ ਬਸ ਉਹਨੇ ਜਾਵੇ ਛੇਡ ਤੋੜ ਕੇ ਆ ਕੇ ਮੰਗਦਾ ਮੈਂ ਕਾਸੀ ਮੰਗਦਾ ਆ ਤੇ ਮੈਨੇ ਤਾਂ ਸਮਝ ਲਈ ਹੋਏ ਤੋਂ ਮੰਗਦਾ ਘਰ ਦਾ ਘਰ ਦਾ ਬਾਹਰ ਨਿਕਲੇਆ ਤੋਂ ਬਿਨਾਂ ਕੀ ਕੋਈ ਮਾਰ ਬਾਹਰ ਤੇ ਨਸ਼ਾ ਤੋਂ ਕਦੋਂ ਦਾ ਨਸ਼ਾ ਕਰਦਾ ਸੀ ਨਸ਼ਾ ਤਾਂ ਬਹੁਤ ਦੇਰ ਤੱਕ ਆ ਤਾਂ ਕਈ ਵਾਰੀ ਅਸੀਂ ਸੈਂਟਰਾਂ ਚ ਸੁੱਤੇ ਹੁੰਦੇ ਹਾਂ ਤੇ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਲੋਕ ਬਾਹਰ ਮੇਰੇ ਆਪਣੇ ਘਰ ਨੂੰ ਉਧਰ ਤੋਂ ਚੱਲਾ ਆ ਮੈਂ ਹਜੇ ਅੰਦਰ ਆਪਾਂ ਨਿਕਲ ਗਏ ਹੋਈ ਮਾਨ ਲੈਂਦਾ ਸਾਲਾਂ ਪੀਣੋਂ ਨਾਲ ਸਾਨੂੰ ਕਿੱਥੇ ਕੀ ਕੰਮ ਹੋ ਗਿਆ ਸਾਨੂੰ ਸਾਰੇ ਲੋਕੀਂ ਵਿਅਕਤੀ ਗੋਲੀ ਲੱਗਣ ਦਾ ਉਸ ਨੂੰ ਮੌਤ ਹੋ ਗਈ ਆ ਤੇ ਤੁਹਾਡੇ ਕੋਲ ਆਇਆ ਕੀ ਕਹਿੰਦੇ ਗਏ ਯਾਰ ਇਹ ਸਾਡੇ ਕੋਲ ਇੱਕ ਮਰੀਜ਼ ਆਇਆ ਜਿਹਦੇ ਇਹ ਚ ਆਪਣੇ ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਇਹਨੇ ਆਪ ਗੋਲੀ ਮਾਰੀ ਹੈ ਨਾਮ ਉਹਦਾ ਜਗਾ ਲਾਹਵ ਸਿੰਘ ਸਨ ਆਫ ਸਰਵਿਸਿੰਗ ਕਮਾਲਪੁਰ ਦਾ ਪ੍ਰਿੰਸੀਪਲ ਸਾਡੇ ਕੋਲ ਤਾਂ ਬਰੌਡ ਡੇਟ ਆਇਆ ਜੀ ਮਨ ਤੇ ਜੋ ਲੈ ਕੇ ਆਏ ਉਹਦੀ ਉੱਥੇ ਵੈਥ ਹੋ ਚੁੱਕੀ ਸੀ ਸਾਡੇ ਕੋਲ ਤਾਂ ਬਰੌਡ ਡੇਟ ਆਇਆ ਇਹ 3:00 ਵਜੇ ਦੇ ਤਰੀਕਾ ਸਾਡੇ ਕੋਲ 3:00 ਵਜੇ ਦੇ ਤਰੀਕਾ ਆਇਆ ਨਹੀਂ 10:00 ਟੂ ਕਹਿੰਦਾ ਇੱਕ ਫੋਨ ਹੌਸਪੀਟਲ ਤੋਂ ਜਿਹੜਾ ਇਨਫੀਮੇਸ਼ਨ ਆਈ ਸੀ ਕਿ ਇਹ ਜਿਹੜੀ ਸੌਰਤ ਨਾਲ ਜਲਸ ਹੋਈ ਹੈ ਮੁੰਡੇ ਕਾਇਲ ਸੋ ਆਹ ਮੁੱਖ ਤੌਰ ਤੇ ਇੱਕ ਮਾਲਾਪੁਰ ਦਾ ਲਾਪਸ ਹੋਇਆ ਪੁੱਤ ਸਰਜੀ ਸਿੰਘ ਜਿਹੜਾ ਉਮਰ ਲੰਘ ਕੇ ਸਿੰਘੀ ਸਾਹਿਬ ਦੀ ਗ੍ਰਿਫ ਹੈ ਇਹ ਜਿੰਮ ਦਾ ਇਹਦਾ ਕੰਮ ਸੀਗਾ ਤੇ ਉਹ ਅੱਜ ਤੋਂ ਹੁਣ ਦੇਖਿਆ ਕਿ ਇਹਦੇ ਹੈੱਡ ਦੇ ਵਿੱਚ ਕੋਲ ਬੁਲਟ ਲੱਗ ਕੇ ਜਿਹੜੀ ਡੈਥ ਹੋਈ ਦੱਸਾਉਂ ਪੁੱਛਿਆ ਬਾਕੀ ਜਿਹੜਾ ਇਹਦਾ ਵੈਪਨ ਹੈਗਾ ਜੋ ਟੀਮ ਅਸੀਂ ਮੌਕੇ ਤੇ ਭੇਜੀ ਹੈ ਉਹ ਵੈਰੀ ਕਰ ਰਹੇ ਨੇ ਕਿ ਆਪਣਾ ਜਿਹੜਾ ਗੋਪਨਸੀ ਹੈ ਦਾ ਵੀ ਰਿਪੋਰਟ ਵੀ ਜੋ ਵੀ ਹੈ ਉਹ ਬਾਅਦ ਵਿੱਚ ਤਸਦੀਕਾਂ ਦੱਸ ਸਕਦੇ ਹਾਂ